ਹਾਂ ਜੀ, ਅੱਜ ਇੱਕ ਆਪਣੇ ਮਿੱਤਰ ਪਿਆਰੇ ਨੇ ਮੈਨੂੰ ਦੋ ਸਵਾਲ ਕਰੇ। ਮੈਨੂੰ ਉਹਨੇ ਪੁੱਛਿਆ ਵੀ, ਪਹਿਲਾ ਸਵਾਲ ਪੁੱਛਿਆ, ਕਹਿੰਦਾ ਵੀ ਮੈਨੂੰ ਇਹ ਦੱਸੋ ਜੀ ਵੀ ਜੋ ਆਕਾਸ਼ ਆ, ਨੀਲੀ ਛੱਤ ਆ ਆਪਣੇ ਸਿਰ ਤੇ, ਵੀ ਉਹਦੇ ਉੱਪਰ ਕੋਈ ਨਰਕ ਸਵਰਗ ਹੈਗਾ ਗਾ ਜਾਂ ਗੱਲਾਂ ਬਾਤਾਂ ਹੀ ਨੇ? ਤੇ ਇੱਕ ਉਹਨੇ ਸਵਾਲ ਕਰਿਆ ਸੀ ਵੀ ਭੂਤ ਪ੍ਰੇਤ ਵੀ ਹੈ ਕਿ ਗੱਲਾਂ ਬਾਤਾਂ ਹੀ ਨੇ ਵੀ। ਲੈ ਭਰਾਵਾ, ਮੈਂ ਤੈਨੂੰ ਇਹਨਾਂ ਤੇਰੇ ਦੋਨੇ ਸਵਾਲਾਂ ਦਾ ਜਵਾਬ ਦੇਊਂਗਾ ਤੇ ਤੂੰ ਸੁਣ ਲਈਂ ਆਪਦਾ। ਪਹਿਲਾ ਸਵਾਲ ਤੇਰਾ ਇਹ ਸੀਗਾ ਵੀ ਨਰਕ ਸਵਰਗ। ਨਰਕ ਸਵਰਗ ਹੈਗੇ ਆ ਭਰਾਵਾ। ਨਰਕ ਸਵਰਗ ਸਭ ਧਰਤੀ ਤੇ ਨੇ, ਕੋਈ ਆਕਾਸ਼ ਤੇ ਕੁਛ ਨਹੀਂ। ਨਰਕ ਉਹ ਹੁੰਦਾ ਵੀ ਜਿਵੇਂ ਕਿ ਕਿਸੇ ਇਨਸਾਨ ਦੇ ਕੋਲ ਕੋਈ ਰਹਿਣ ਨੂੰ ਛੱਤ ਨਹੀਂ, ਕੋਈ ਘਰ ਨਹੀਂ, ਤੇ ਖਾਣ ਨੂੰ ਵਿਚਾਰੇ ਨੂੰ ਰੋਟੀ ਨਹੀਂ ਹੈਗੀ, ਤੇ ਪਾਉਣ ਨੂੰ ਕੱਪੜਾ ਨਹੀਂ ਹੈਗਾ, ਤੇ ਪੈਰਾਂ ਤੋਂ ਵੀ ਨੰਗਾ ਗਾ। ਉਹਨੇ ਵਿਚਾਰੇ ਨੇ ਆਪਣਾ ਫੁੱਟਪਾਥ ਤੇ ਸੌਣਾ ਸੜਕ ਤੇ, ਤੇ ਮੰਗ ਟੰਗ ਕੇ ਉਹਨੇ ਆਪਣਾ ਗੁਜ਼ਾਰਾ ਕਰਨਾ। ਉਹਦੇ ਭਾਅ ਦੀ ਤਾਂ ਹੈਗਾ ਨਰਕ। ਤੇ ਜਿਹੜੀ ਗੱਲ ਤੂੰ ਪੁੱਛਦਾ ਸੀ ਵੀ ਸਵਰਗ, ਸਵਰਗ ਭਰਾਵਾ ਉਹ ਨੇ ਜਿਵੇਂ ਕਿ ਕਿਸੇ ਇਨਸਾਨ ਕੋਲੇ ਸਭ ਕੁਛ ਹੈ, ਚੰਗੀਆਂ ਜ਼ਮੀਨਾਂ ਜਾਇਦਾਦਾਂ ਨੇ, ਚੰਗੀਆਂ ਗੱਡੀਆਂ ਨੇ ਚੜ੍ਹਨ ਨੂੰ, ਚੰਗਾ ਬੰਗਲਾ ਪਾਇਆ, 36 ਪ੍ਰਕਾਰ ਦੇ ਖਾਣੇ ਖਾਂਦਾ ਤੇ ਏਸੀ ਦੇ ਵਿੱਚ ਸੌਂਦਾ, ਤੇ ਉਹਦੇ ਭਾਅ ਦੀ ਭਰਾਵਾ ਸਵਰਗ ਆ। ਤੇ ਦੂਜੀ ਗੱਲ ਜਿਹੜੀ ਤੂੰ ਕਹਿੰਦਾ ਸੀ ਵੀ ਭੂਤ ਪ੍ਰੇਤ, ਭੂਤ ਭਰਾਵਾ ਉਹ ਲੋਕ ਨੇ ਜਿਨ੍ਹਾਂ ਕੋਲੇ ਪ੍ਰਮਾਤਮਾ ਦਾ ਦਿੱਤਾ ਸਭ ਕੁਛ ਹੈ ਤੇ ਉਹਨਾਂ ਕੋਲੇ ਪ੍ਰਮਾਤਮਾ ਦਾ ਨਾਮ ਜਪਣ ਲਈ ਟਾਈਮ ਨਹੀਂ। ਨਾ ਤਾਂ ਉਹ ਸਵੇਰ ਵੇਲੇ ਗੁਰੂ ਘਰ ਜਾਂਦੇ ਨੇ ਤੇ ਨਾ ਹੀ ਉਹ ਸਮਾਂ ਕੱਢ ਕੇ 10 ਮਿੰਟ ਪ੍ਰਮਾਤਮਾ ਦਾ ਨਾਂ ਲੈਂਦੇ ਨੇ। ਜਿਹੜੇ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਨਹੀਂ ਜਪਦੇ, ਉਹ ਭੂਤ ਹੀ ਨੇ ਭਰਾਵਾ। ਉਹ ਭੂਤ ਹੀ ਨੇ ਜਿਹੜੇ ਉਸ ਪਰਮੇਸ਼ਰ ਦਾ ਨਾਮ ਨਹੀਂ ਜਪਦੇ ਤੇ ਉਹਦਾ ਸ਼ੁਕਰਾਨਾ ਨਹੀਂ ਕਰਦੇ ਵੀ ਮਾਲਕਾ, ਤੇਰਾ ਦਿੱਤਾ ਬਹੁਤ ਕੁਛ ਹੈ। ਉਹ ਭੂਤ ਹੀ ਨੇ ਭਰਾਵਾ।
ਹਰੇਕ ਇਨਸਾਨ ਨੂੰ, ਚਾਹੇ ਕੋਈ ਗਰੀਬ ਆ, ਚਾਹੇ ਕੋਈ ਅਮੀਰ ਆ, ਉਸ ਅਕਾਲ ਪੁਰਖ ਵਾਹਿਗੁਰੂ ਦਾ ਦੋ ਟਾਈਮ ਸ਼ੁਕਰਾਨਾ ਕਰਨਾ ਚਾਹੀਦਾ, ਕਿਉਂਕਿ ਉਸ ਪਰਮੇਸ਼ਰ ਨੇ ਸਾਨੂੰ ਜ਼ਿੰਦਗੀ ਬਖਸ਼ੀ ਆ, ਸਾਨੂੰ ਖਾਣ ਨੂੰ ਪਦਾਰਥ ਦਿੱਤੇ ਨੇ, ਪਾਉਣ ਨੂੰ ਕੱਪੜੇ ਦਿੱਤੇ ਨੇ ਅਤੇ ਸਾਡੇ ਕੋਲ ਚੰਗੇ ਘਰ ਨੇ, ਸਭ ਕੁਛ ਹੈ। ਜੇ ਆਪਾਂ ਫੇਰ ਵੀ ਨਾ ਉਹਦਾ ਸ਼ੁਕਰਾਨਾ ਕਰੀਏ, ਉਹ ਆਪਣੇ ਲਈ ਬਹੁਤ ਮਾੜੀ ਗੱਲ ਆ। ਫਿਰ ਆਪਾਂ ਤਾਂ ਇੱਕ ਹਿਸਾਬ ਦੇ ਭੂਤ ਹੀ ਹੋਏ। ਮੇਰੇ ਕਹਿਣ ਦਾ ਭਾਵ ਤਾਂ ਇਹੀ ਆ ਭਰਾਵੋ ਵੀ ਉਸ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ, ਕਿਉਂਕਿ ਇਹ ਕੰਮ ਧੰਦਾ ਤਾਂ ਇਸ ਜੱਗ 'ਤੇ ਕੰਮ ਧੰਦਾ ਤਾਂ ਮੁੱਕਦੇ ਹੀ ਨਹੀਂ। ਨਾਲ ਤਾਂ ਉਹ ਮਾਲਕ ਦਾ ਨਾਮ ਹੀ ਜਾਣਾ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ। ਹੋਰ ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ ਗਾਹਾਂ ਗਿਆਂ ਨੂੰ ਵੀ ਯਾਰ ਤੁਸੀਂ ਕਿੰਨਾ ਵਾਹਣ ਬਣਾਇਆ, ਕੀ ਕੁਛ ਕਰਿਆ। ਇਹ ਗੱਲਾਂ ਤੁਹਾਨੂੰ ਜਮਾਂ ਨਹੀਂ ਪੁੱਛਣੀਆਂ। ਸਿਰਫ ਸੋਥੋਂ ਇਹ ਪੁੱਛਿਆ ਜਾਊ ਵੀ ਤੁਸੀਂ ਉਸ ਮਾਲਕ ਦਾ ਨਾਮ ਦਿਨ ਵਿੱਚ ਦੀ ਕਿੰਨੇ ਵਾਰ ਜਪਦੇ ਸੀ। ਜਿਹੜਾ ਭਰਾਵੋ ਉਹਦਾ ਨਾਮ ਨਹੀਂ ਜਪਦਾ, ਉਹ ਭੂਤ ਹੀ ਆ। ਬਸ ਗੱਲ ਇੱਥੇ ਮੁੱਕਦੀ ਹੈਗੀ। ਲੈ ਭਰਾਵਾ, ਤੇਰੇ ਦੂਜੇ ਸਵਾਲ ਦਾ ਵੀ ਮੈਂ ਜਵਾਬ ਦੇ ਤਾ ਤੇ ਹੁਣ ਤੂੰ ਬਾਕੀ ਆਪ ਹੀ ਸਮਝ ਲਈਂ।